ਫਿਰ ਮੈਂ ਕਿਹਾ ਸੜਕਾਂ ਇਹ ਜਿਹੀਆਂ ਬਣਾਵਾਂਗੇ, ਸੀਮੈਂਟ ਤੇ ਸਰੀਆ ਪਾ ਕੇ, ਭਾਵੇਂ ਬੰਬ ਸਿੱਟ ਦਿਓ। ਹੁਣ ਦੇਖੋ ਬਣੀਆਂ ਕਿ ਨਹੀਂ ਹੈ। ਮੈਨੂੰ ਯਾਦ ਹੈ, ਇੱਕ ਵਾਰ ਮੈਂ ਕਿਹਾ ਬਿਜਲੀ ਹਮ ਹਮ ਕਰ ਦੋਗੇ, ਕਾਂਗਰਸੀਆ ਬਿਆਨ ਆਇਆ ਕਿ ਬਿਜਲੀ ਕਿਵੇਂ ਕਰ ਸਕਦੇ ਆ, ਕਰਕੇ ਦਿਖਾਤੀ ਮੈਂ ਤੁਹਾਨੂੰ। ਫਿਰ ਮੈਂ ਕਿਹਾ ਸੜਕਾਂ ਇਹ ਜਿਹੀਆਂ ਬਣਾਵਾਂਗੇ, ਸੀਮੈਂਟ ਤੇ ਸਰੀਆ ਪਾ ਕੇ, ਭਾਵੇਂ ਬੰਬ ਸਿੱਟ ਦਿਓ। ਹੁਣ ਦੇਖੋ ਬਣੀਆਂ ਕਿ ਨਹੀਂ ਹੈ। ਕਿ ਜਿਹੜੇ ਹਰ ਚੰਡੀਗੜ੍ਹ ਨੂੰ ਹਰ ਜ਼ਿਲ੍ਹੇ ਨਾਲ ਚਾਰ ਤੇ ਛੇ ਲੇਨ ਦੀਆਂ ਐਕਸਪ੍ਰੈਸਵੇ ਨਾਲ ਬਣਾ ਦਾਂਗੇ। ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ, ਬਣਾਤਾ। ਤੇ ਆਪਣੀ ਪਾਰਟੀ ਅਕਾਲੀ ਦਲ ਨੂੰ ਆਪਸ ਵਾਪਸ ਲੈ ਕੇ ਆਈਏ। ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ ਹੈ, ਐ ਜਿਹਾ ਪੰਜਾਬ ਤਰੱਕੀ ਲਿਆਵਾਂਗੇ, ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ। ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ। ਤੁਸੀਂ ਮੇਰੇ ਪੁਰਾਣੀਆਂ ਭਾਸ਼ਣ ਸੁਣ ਲਓ, ਸਟੇਟਮੈਂਟਾਂ ਸੁਣ ਲਓ, ਜੋ ਜੋ ਵੀ ਕਿਹਾ ਮੈਂ ਪੂਰਾ ਕੀਤਾ। ਮੈਨੂੰ ਯਾਦ ਹੈ, ਇੱਕ ਵਾਰ ਮੈਂ ਕਿਹਾ ਬਿਜਲੀ ਹਮ ਹਮ ਕਰ ਦੋਗੇ, ਕਾਂਗਰਸੀਆ ਬਿਆਨ ਆਇਆ ਕਿ ਬਿਜਲੀ ਕਿਵੇਂ ਕਰ ਸਕਦੇ ਆ, ਕਰਕੇ ਦਿਖਾਤੀ। ਮੈਂ ਤੁਹਾਨੂੰ ਕਿਹਾ ਕਿ ਜਿਹੜੇ ਹਰ ਚੰਡੀਗੜ੍ਹ ਨੂੰ ਹਰ ਜ਼ਿਲ੍ਹੇ ਨਾਲ ਚਾਰ ਤੇ ਛੇ ਲੇਨ ਦੀਆਂ ਐਕਸਪ੍ਰੈਸਵੇ ਨਾਲ ਬਣਾ ਦਾਂਗੇ। ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ, ਬਣਾਤਾ। ਫਿਰ ਮੈਂ ਕਿਹਾ ਸੜਕਾਂ ਇਹ ਜਿਹੀਆਂ ਬਣਾਵਾਂਗੇ, ਸੀਮੈਂਟ ਤੇ ਸਰੀਆ ਪਾ ਕੇ, ਭਾਵੇਂ ਬੰਬ ਸਿੱਟ ਦਿਓ। ਹੁਣ ਦੇਖੋ ਬਣੀਆਂ ਕਿ ਨਹੀਂ ਹੈ।